ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਤੁਹਾਨੂੰ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਹੈ, ਇਹ ਇੱਕ ਦੋ ਨਹੀਂ, ਕਾਫੀ ਬੱਸਾਂ ਮਾਤਰਾ ਦੇ ਵਿੱਚ ਆ, ਭਾਰੀ ਮਾਤਰਾ ਦੇ ਵਿੱਚ ਬੱਸਾਂ ਇਹਨਾਂ ਦੇ ਕੋਲ ਹੈਗੀਆਂ, ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਬੱਸਾਂ ਦਾ ਖਜ਼ਾਨਾ ਇਹਨਾਂ ਦੇ ਕੋਲੇ। ਤੇ ਬਾਈ ਦਾ ਨਾਂ ਹੈਗਾ ਗੁਰਸਾਹਿਬ ਸਿੰਘ, ਗੁਰਸਾਹਿਬ ਸਿੰਘ ਤੇ ਗੁਰਭੇਜ ਸਿੰਘ ਸਿੱਧੂ ਦੋਵੇਂ ਭਰਾ ਹੈ। ਬੜੀ ਮਿਹਨਤ ਕਰਕੇ ਇਹਨਾਂ ਨੇ ਟਰਾਂਸਪੋਰਟ ਬਣਾਈ ਹੈ ਤੇ ਹੁਣ ਲੋੜ ਆ ਤੁਹਾਡੇ ਸਹਿਯੋਗ ਦੀ ਵੀ, ਤੁਹਾਡੇ ਸਹਿਯੋਗ ਦੀ ਉਹ ਲੋੜ ਆ ਕਿਉਂਕਿ ਤੁਹਾਡੀ ਸੇਵਾ ਵਾਸਤੇ ਇਹਨਾਂ ਨੇ ਜਿਹੜੀਆਂ ਲਗਜ਼ਰੀ ਬੱਸਾਂ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਾਤੀਆਂ। ਹੁਣ ਕਿਸੇ ਨੇ ਹਜੂਰ ਸਾਹਿਬ ਦੀ ਯਾਤਰਾ ਕਰਨੀ ਹੈ, ਸਾਲਾਸਰ ਦੀ ਯਾਤਰਾ ਕਰਨੀ ਹੈ, ਮਾਤਾ ਦੇ ਜਾਣਾ ਹੈ ਜਾਂ ਫਿਰ ਦਿੱਲੀ ਜਾਣਾ ਹੈ ਜਾਂ ਪਟਨਾ ਸਾਹਿਬ ਜਾਣਾ ਹੈ ਜਾਂ ਕਿਸੇ ਹੋਰ ਗੁਰਧਾਮਾਂ ਤੇ ਜਾਣਾ ਹੈ, ਕਿਸੇ ਨੇ ਨਵਾਜ਼ ਸ਼ਰੀਫ ਦੀ ਜਗ੍ਹਾ ਤੇ ਜਾਣਾ ਹੈ, ਜਿੱਥੇ ਕਿ ਆਪਾਂ ਕਹਿ ਦਿੰਦੇ ਹਾਂ ਬੀਕਾਨੇਰ, ਬੀਕਾਨੇਰ ਘੁੰਮਣ ਫਿਰਨ ਵਾਸਤੇ ਜਾਣਾ ਹੈ, ਕਾਫੀ ਲੰਮੇ ਲੰਮੇ ਸਫ਼ਰ ਕਰਦੇ ਆ। ਇਹਨਾਂ ਦਾ ਜਿਹੜਾ ਸਟਾਫ ਬਹੁਤ ਵਧੀਆ ਹੈ। ਲੰਮੀਆਂ ਯਾਤਰਾ ਲਈ ਇਹਨਾਂ ਨੂੰ ਤੁਸੀਂ ਹਾਇਰ ਕਰ ਸਕਦੇ ਹੋ। ਕੰਟੈਕਟ ਇਹਨਾਂ ਦਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਕੰਟੈਕਟ ਨੰਬਰ, ਤੇ ਬੜੇ ਹੀ ਨਿੱਘੇ ਸੁਭਾਅ ਦੇ ਇਹ ਦੋਵੇਂ ਵੀਰ ਆ। ਗੱਡੀਆਂ ਬੜੀਆਂ ਖੂਬਸੂਰਤ ਹੈ, ਜਦੋਂ ਤੁਹਾਨੂੰ ਅੰਦਰੋਂ ਦਿਖਾਵਾਂਗੇ ਗੱਡੀਆਂ ਤੇ ਤੁਸੀਂ ਜਹਾਜ਼ ਦੀ ਫੀਲਿੰਗ ਲਓਗੇ ਗੱਡੀਆਂ ਦੇ ਅੰਦਰੋਂ। ਗੱਡੀਆਂ ਦਾ ਕਲਰ ਬੜਾ ਪਿਆਰਾ ਹੈ, ਨਵੀਆਂ ਬਿਲਕੁਲ ਗੱਡੀਆਂ ਹੈ, ਟਾਇਰ ਟੱਪਾ ਬਿਲਕੁਲ ਨਵਾਂ ਹੁੰਦਾ ਇਹਨਾਂ ਦਾ, ਕਿਸੇ ਪਾਸਿਓਂ ਖਰੋਚ ਤੱਕ ਨਹੀਂ ਆਈ ਹੁੰਦੀ ਗੱਡੀ ਨੂੰ। ਸੀਟਾਂ ਜਿਹੜੀਆਂ ਇਹਨਾਂ ਦੀਆਂ ਬਹੁਤ ਲਾਜਵਾਬ ਸੀਟਾਂ ਹੈ ਤੇ ਲਾਜਵਾਬ ਹੀ ਇਹਨਾਂ ਦਾ ਜਿਹੜਾ ਸਟਾਫ ਹੈ। ਜਿਹੜਾ ਵੀ ਸਟਾਫ ਇਹਨਾਂ ਦੇ ਕੋਲੇ ਹੁੰਦਾ ਹੈ, ਜਿਹੜਾ ਵੀ ਸਟਾਫ ਬਾਹਰ ਜਾਂਦਾ ਹੈ, ਉਹ ਬਿਲਕੁਲ ਇੱਕ ਤਾਂ ਨਸ਼ਾ ਨਹੀਂ ਕਰਦਾ ਕਿਸੇ ਤਰ੍ਹਾਂ ਦਾ ਤੇ ਫਰੈਂਡਲੀ ਬਹੁਤ ਵਧੀਆ ਉਹਨਾਂ ਦਾ ਵਿਹਾਰ ਹੁੰਦਾ ਕਿ ਜਿੱਥੇ ਤੁਸੀਂ ਆਖੋਗੇ ਭਾਈ ਸਾਨੂੰ ਅਸੀਂ ਬਾਥਰੂਮ ਕਰਨਾ ਹੈ ਜਾਂ ਕਿਤੇ ਅਸੀਂ ਸਟੇਅ ਲੈਣਾ ਹੈ, ਜਿੱਥੇ ਤੁਸੀਂ ਹੁਕਮ ਕਰੋਗੇ ਉੱਥੇ ਹੀ ਇਹ ਗੱਡੀਆਂ ਨੂੰ ਬ੍ਰੇਕਾਂ ਲਾ ਦਿੰਦੇ ਆ ਤੇ ਬੜਾ ਹੀ ਸੋਹਣੇ ਤਰੀਕੇ ਦੇ ਨਾਲ ਇਹ ਸਵਾਰੀਆਂ ਨੂੰ ਗਾਈਡ ਕਰਦੇ ਨੇ। ਆ ਤੁਸੀਂ ਡਰਾਈਵਰ ਦੇਖੋ, ਸਾਰੇ ਨਵੀਂ ਉਮਰ ਦੇ ਮੁੰਡੇ ਆ। ਬੜੀ ਖੂਬਸੂਰਤ ਬੱਸ ਅੰਦਰੋਂ ਦੇਖੋ ਕਿੱਡੀ ਸਜਾਵਟ ਕੀਤੀ ਹੋਈ ਆ। ਜਦੋਂ ਤੁਸੀਂ ਇਸ ਬੱਸ ਦੇ ਵਿੱਚ ਬੈਠਦੇ ਹੋ ਤੇ ਤੁਹਾਨੂੰ ਇਹੋ ਜਿਹੀ ਫੀਲਿੰਗ ਆਉਂਦੀ ਹੈ ਕਿ ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਬੈਠੇ ਆ। ਬਿਲਕੁਲ ਸਾਇਲੈਂਟ ਹੈ, ਕਿਸੇ ਪਾਸਿਓਂ ਹਵਾ ਦਾ ਇੱਕ ਵੀ ਤਿਣਕਾ ਅੰਦਰ ਨਾ ਤਾਂ ਕਚਰੇ ਦਾ ਜਾਵੇ ਤੇ ਨਾ ਹਵਾ ਕਿਸੇ ਪਾਸਿਓਂ ਪਵੇ। ਬੜੀਆਂ ਵਧੀਆ ਤੇ ਬੜੀਆਂ ਟਿਕਾਊ ਇਹਨਾਂ ਨੇ ਜਿਹੜੀਆਂ ਬਾਡੀਆਂ ਲਵਾਈਆਂ ਹੋਈਆਂ ਬੱਸ ਨੂੰ। ਸਭ ਤੋਂ ਮਹਿੰਗੀਆਂ ਬਾਡੀਆਂ ਜੇਕਰ ਕਹੀਆਂ ਜਾਣ ਤੇ ਇਹ ਲਵਾ ਕੇ ਰੱਖਦੇ ਬਾਈ ਗੁਰਭੇਜ ਹੋਰੀ। ਦੇਖੋ, ਹਰੇਕ ਸੀਟ ਦੇ ਉੱਪਰ ਇਹਨਾਂ ਦਾ ਲੋਗੋ ਵੀ ਲੱਗਿਆ ਹੋਇਆ। ਅੰਦਰੋਂ ਸੀਟਾਂ ਦੀ ਬਣਾਵਟ ਦੇਖੋ, ਜਿਹਨੂੰ ਡੀਲੈਕਸ ਸੀਟਾਂ ਬੋਲਦੇ ਆ। ਗੱਡੀਆਂ ਦੇ ਵਿੱਚ ਡੀਲੈਕਸ ਸੀਟਾਂ ਲੱਗੀਆਂ ਹੋਈਆਂ। ਥੱਲੇ ਕਾਰਪੇਟ ਦੇਖੋ ਕਿੱਡਾ ਵਧੀਆ ਵਿਛਾਇਆ ਹੋਇਆ ਹੈ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਜਦੋਂ ਅੰਦਰ ਲਾਈਟਾਂ ਜਗਦੀਆਂ ਤੇ ਇੰਜ ਲੱਗਦਾ ਕਿ ਜਿਸ ਤਰ੍ਹਾਂ ਵਿਆਹ ਵਾਲਾ ਮਾਹੌਲ ਹੈ, ਇੰਨੀ ਅੰਦਰ ਖੂਬਸੂਰਤ ਲਾਈਟਿੰਗ ਹੈ। ਹਰ ਇੱਕ ਸੀਟ ਦੇ ਉੱਪਰ ਏਸੀ ਦਾ ਪ੍ਰਬੰਧ ਹੈ। ਜੇਕਰ ਤੁਸੀਂ ਏਸੀ ਨਹੀਂ ਚਲਾਉਣਾ, ਹਲਕਾ ਫੁਲਕੀ ਤੁਸੀਂ ਹਵਾ ਲੈਣੀ ਹੈ ਤੇ ਉਹਦੇ ਲਈ ਤੁਸੀਂ ਪੱਖੇ ਵੀ ਦਿੱਤੇ ਹੋਏ ਆ।
ਕੁਛ ਵੀਰ ਕਹਿੰਦੇ ਕਿ ਅਸੀਂ ਏਸੀ ਦੇ ਸਾਨੂੰ ਅਲਰਜੀ ਹੈ ਜਾਂ ਕੁਛ ਵੀ ਹੈ, ਤੇ ਆਪਦੇ ਕੋਲੋਂ ਹੀ ਤੁਸੀਂ ਆਪਦੇ ਵਾਲੀ ਸੀਟ ਦਾ ਏਸੀ ਘੱਟ ਵੱਧ ਕਰ ਸਕਦੇ ਹੋ। ਹਰੇਕ ਸੀਟ ਦੇ ਉੱਪਰ ਏਸੀ ਦੀ ਜਿਹੜੀ ਸੁਵਿਧਾ ਉਹ ਦਿੱਤੀ ਹੋਈ ਹੈ। ਜੇਕਰ ਖੂਬਸੂਰਤੀ ਦੀ ਗੱਲ ਕਰੀਏ ਤੇ ਲਾਜਵਾਬ ਖੂਬਸੂਰਤੀ ਜਿਹੜੀ ਹੈ ਉਹ ਬਣਾਈ ਗਈ। ਕਾਰਪੇਟ ਥੱਲੇ ਦੇਖੋ ਕਿੱਡਾ ਵਧੀਆ ਵਿਛਾਇਆ ਹੋਇਆ, ਰਾਹਦਾਰੀ ਇਹਨੂੰ ਬੋਲ ਦਿੰਦੇ ਆ। ਹਰੇਕ ਸੀਟ ਦੇ ਉੱਪਰ ਪਲੱਗ ਮਿਲੂਗਾ ਤੁਹਾਨੂੰ ਮੋਬਾਈਲ ਚਾਰਜਿੰਗ ਵਾਸਤੇ, ਕਿਉਂਕਿ ਚਾਰਜਿੰਗ ਦਾ ਸਮਾਂ ਹੈ, ਅੱਜ ਕੱਲ੍ਹ ਮੋਬਾਈਲ ਦਾ ਸਮਾਂ ਹੈ, ਹਰੇਕ ਬੰਦੇ ਨੂੰ ਚਾਰਜਿੰਗ ਦੀ ਲੋੜ ਪੈਂਦੀ ਹੈ। ਤੇ ਪਰਦੇ ਦੇਖੇ ਜਾਂਦੇ, ਪਰਦੇ ਬੜੇ ਖੂਬਸੂਰਤ ਲੱਗੇ ਹੋਏ ਆ। ਸੀਟਾਂ ਦਾ ਖੂਬਸੂਰਤ ਹੈ ਹੀ ਹੈ, ਪਰਦੇ ਬੜੇ ਖੂਬਸੂਰਤ ਹੈ ਤੇ ਅੰਦਰੋਂ ਦੇਖਣ ਦੇ ਵਿੱਚ ਗੱਡੀ ਭੁੱਖ ਲਹਿੰਦੀ ਹੈ। ਐਲ ਸੀ ਡੀ ਦਾ ਪੂਰਾ ਪ੍ਰਬੰਧ ਹੈ, ਅੰਦਰ ਟਾਈਮ ਦੇਖਣ ਵਾਸਤੇ ਟਾਈਮ ਲੱਗਿਆ ਹੋਇਆ, ਅੰਦਰ ਕਲੌਕ ਲੱਗਿਆ ਹੋਇਆ ਤੇ ਸੀਟਾਂ ਦੇ ਹੱਲੇ ਤਾਂ ਉੱਤੋਂ ਕਾਗਜ਼ ਵੀ ਨਹੀਂ ਉਤਰੇ। ਕਾਫੀ ਕੋਸਟਲੀ ਗੱਡੀਆਂ ਇਹਨਾਂ ਨੇ ਹੁਣ ਜਿਹੜੀਆਂ ਉਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਾਤੀਆਂ। ਸੋ ਮੇਰੇ ਵੀਰੋ, ਜਿਨ੍ਹਾਂ ਨੇ ਤੁਸੀਂ ਲੰਮਾ ਸਫ਼ਰ ਕਰਨਾ ਹੈ, ਕਿਤੇ ਯਾਤਰਾ ਕਰਨੀ ਹੈ, ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਮ ਗੱਡੀਆਂ, ਆਮ ਬੱਸਾਂ ਉਹ ਜਿਹੜੀਆਂ ਪੰਜਾਹ ਜਾਂ ਬਵੰਜਾ ਸੀਟਰ ਹੁੰਦੀਆਂ, ਲੇਕਿਨ ਜਿਹੜੀਆਂ ਇਹਦੇ ਵਿੱਚ ਸੀਟਾਂ ਲਾਈਆਂ ਗਈਆਂ ਉਹ ਲਗਭਗ ਪੰਜਾ ਸੱਠ ਤੋਂ ਅਠਾਹਠ ਸੀਟਾਂ ਦੇ ਆਸ-ਪਾਸ, ਇਹਦੇ ਅਠਾਹਠ ਸੀਟਰ ਗੱਡੀ ਆ ਤੇ ਬੜੀ ਆਰਾਮਦਾਇਕ ਸਵਾਰੀ ਰਹਿਣ ਵਾਲੀ ਹੈ। ਸੋ ਵੀਰਾਂ ਦੇ ਨਾਲ ਸੰਪਰਕ ਜ਼ਰੂਰ ਕਰਿਓ ਜੇਕਰ ਤੁਸੀਂ ਲੰਮੇ ਸਫ਼ਰ ਤੇ ਜਾਣਾ। ਇੱਕ ਵਾਰੀ ਸੇਵਾ ਦਾ ਮੌਕਾ ਬਾਈ ਗੁਰਭੇਜ ਨੂੰ ਤੇ ਬਾਈ ਇਹਨੂੰ ਜ਼ਰੂਰ।